ਗਲੀਆਂ ਨਾਲੀਆਂ ਬਣਾਉਂਦੇ ਨੇ ਦੋ ਚਾਰ ਤੇ ਮੁੜ ਦਾਅਵਾ ਕਰਨ ਲੱਗ ਜਾਂਦੇ ਨੇ ਬਹੁਤ ਕੰਮ ਕੀਤੇ ਨੇ, ਹੁਣ ਮੁੜ ਸਰਪੰਚੀ ਲੜਾਂਗੇ। ਪਰ ਤੁਸੀਂ ਕਹਿੰਦੇ ਹੋ ਕਿ ਐਤਕੀਂ ਮੈਂ ਸਰਪੰਚੀ ਨਹੀਂ ਲੜਨੀ, ਕਿਉਂ?
ਜਿਹੜਾ ਚੋਣ ਮੈਦਾਨ 'ਚ ਨਾ ਜਾਣ ਦਾ ਵੱਡਾ ਕਾਰਨ ਆ ਮੇਰਾ, ਉਹ ਇਹ ਹੈ ਕਿ ਮੈਂ ਪਿੰਡ ਦੇ ਵਿੱਚ ਸਭ ਵਿਕਾਸ ਜਿਹੜਾ ਕੀਤਾ, ਉਹ ਵਿਕਾਸ ਮੈਂ ਵਿਕਾਸ ਦੀਆਂ ਲੀਹਾਂ ਤੋਂ ਹਟ ਕੇ ਕੀਤਾ। ਮੇਰਾ ਜਿਹੜਾ ਮੇਨ ਮਾਟੋ ਸੀ ਕਿ ਸਮਾਜ ਵਾਸਤੇ ਕੁਝ ਕੀਤਾ ਜਾਵੇ, ਕੁਝ ਪਿੰਡ ਵਾਸਤੇ ਕੀਤਾ ਜਾਵੇ, ਕੁਝ ਲੋੜਵੰਦ ਗਰੀਬ ਲੋਕਾਂ ਵਾਸਤੇ ਕੀਤਾ ਜਾਵੇ, ਕੁਝ ਇਹੋ ਜਿਹਾ ਕੀਤਾ ਜਾਵੇ ਜਿਹੜੀ ਇੱਕ ਮਿਸਾਲ ਪੈਦਾ ਹੋ ਜਾਵੇ। ਕੋਈ ਵੀ ਇਨਸਾਨ ਆ ਕੇ ਦੇਖ ਸਕਦਾ, ਬਿਲਕੁਲ ਪੱਕੇ ਲੈਂਟਰ, ਟੈਂਕੀਆਂ, ਇਹ ਉਹ ਸਭ ਕੁਝ ਲੱਗਿਆ ਹੋਇਆ। ਪਰ ਮੈਂ ਇੱਥੇ ਇੱਕ ਦਾਅਵਾ ਵੀ ਕਰਦਾ ਕਿ ਸਾਹਨੇਵਾਲ ਦੇ ਵਿੱਚ ਲਗਭਗ 160 ਪਲੱਸ ਪੰਚਾਇਤਾਂ ਨੇ ਜਾਂ ਜਿੰਨੇ ਵੀ ਪ੍ਰਾਇਮਰੀ ਸਮਾਰਟ ਸਕੂਲ ਨੇ, ਇੱਕ ਵੀ ਸਕੂਲ ਆ ਕੇ ਸਾਡੇ ਸਕੂਲ ਦਾ ਮੁਕਾਬਲਾ ਕਰ ਲਵੇ, 160 ਸਕੂਲਾਂ ਦੇ ਵਿੱਚ ਮੇਰੇ ਸਕੂਲ ਵਰਗਾ ਸਕੂਲ ਨਹੀਂ ਹੋਊਗਾ। ਚੋਣ ਲੜ ਕੇ ਸਰਪੰਚ ਨਹੀਂ ਬਣੂੰਗਾ। ਜੇ ਮੇਰੇ ਕੰਮ ਕੀਤਿਆਂ ਦੇ ਬਦਲੇ ਕੋਈ ਪਿੰਡ ਮੈਨੂੰ ਸਰਬਸੰਮਤੀ ਨਾਲ ਦਿੰਦਾ ਤਾਂ ਮੈਂ ਸਰਪੰਚ ਬਣੂੰਗਾ। ਪਿੰਡ ਦੇ ਵਿੱਚ ਹੋ ਸਕਦਾ ਮੇਰੇ 'ਚ ਕੋਈ ਕਮੀਆਂ ਰਹਿ ਗਈਆਂ ਮੇਰੇ ਕੰਮ ਦੇ ਵਿੱਚ ਜਾਂ ਮੇਰੇ ਕਰਨ ਦੇ ਵਿੱਚ, ਜਾਂ ਕੋਈ ਹੋਰ ਕਾਰਨ ਬਣ ਗਿਆ ਕਿ ਪਿੰਡ ਦੇ ਵਿੱਚ ਕੁਛ ਮੇਰੇ ਸੱਜਣ ਆ ਜਿਹੜੇ ਉਹ ਨਹੀਂ ਚਾਹੁੰਦੇ, ਇਸ ਕਰਕੇ ਮੈਂ ਐਲਾਨ ਕਰਤਾ ਕਿ ਮੈਂ ਚੋਣ ਨਹੀਂ ਲੜੂੰਗਾ। ਪਿੰਡ ਦੇ ਆਪਣੇ ਨੂਰਵਾਲਾ ਐਨਕਲੇਵ ਦੇ ਵਾਸੀਆਂ ਤੋਂ, ਵੋਟਰਾਂ ਤੋਂ ਜਾਂ ਮੇਰੇ ਮਾਤਾ, ਭੈਣ, ਭਰਾ, ਜਿੰਨੇ ਵੀ ਮੇਰੇ ਬਜ਼ੁਰਗ ਨੇ, ਹੱਥ ਜੋੜ ਕੇ ਮਾਫੀ ਮੰਗਦਾ ਵੀ ਜੇ ਮੇਰੇ ਤੋਂ 5 ਸਾਲ 'ਚ ਕੋਈ ਗਲਤੀ ਹੋ ਗਈ ਤਾਂ ਮੈਨੂੰ ਮਾਫ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਵੇਖ ਰਹੇ ਹੋ। ਪੰਜਾਬ ਦੇ ਅੰਦਰ ਪੰਚਾਇਤੀ ਚੋਣਾਂ ਦੇ ਐਲਾਨ ਹੋਣ ਦੇ ਨਾਲ ਹੀ ਜਿਹੜੀ ਪਿੰਡ ਦੇ ਵਿੱਚ ਹੈ ਗਹਿਮਾ ਗਹਿਮੀ ਵੀ ਸ਼ੁਰੂ ਹੋ ਗਈ ਹੈ। ਕਿਤੇ ਜਿਹੜੇ ਨਵੇਂ ਸਰਪੰਚ ਨੇ ਸਰਪੰਚੀ ਜਿੱਤਣ ਦੀਆਂ ਤਿਆਰੀਆਂ ਕਰ ਰਹੇ ਨੇ, ਸਰਪੰਚੀ 'ਚ ਖੜਨ ਦੀਆਂ ਤਿਆਰੀਆਂ ਕਰ ਰਹੀਆਂ ਨੇ, ਕਿਤੇ ਜਿਹੜੀਆਂ ਪੁਰਾਣੀਆਂ ਪੰਚਾਇਤਾਂ ਨੇ ਉਹਨਾਂ ਵੱਲੋਂ ਵੀ ਆਪਣੇ ਕੀਤੇ ਹੋਏ ਕੰਮਾਂ ਦੇ ਦਮ ਤੇ ਮੁੜ ਸਰਪੰਚੀ ਪੰਚਾਇਤਾਂ ਲੈਣ ਦੇ ਦਾਅਵੇ ਕੀਤੇ ਜਾ ਰਹੇ ਨੇ। ਇਹਦੇ ਨਾਲ ਹੀ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਉਹਨਾਂ ਵੱਲੋਂ ਸਰਕਾਰ ਤੇ ਇਲਜ਼ਾਮ ਵੀ ਲਾਏ ਜਾ ਰਹੇ ਆ ਕਿ ਜਿਹੜੇ ਵਿਰੋਧੀ ਧਿਰ ਦੇ ਸਰਪੰਚ ਖੜਨ ਦੇ ਚਾਹਵਾਨ ਨੇ ਉਹਨਾਂ ਨੂੰ ਬਿਠਾਉਣ ਦੀ ਖਾਤਰ ਕਿਤੇ ਪਿੰਡਾਂ ਨੂੰ ਰਿਜ਼ਰਵ ਕੀਤਾ ਜਾ ਰਿਹਾ ਹੈ, ਕਿਤੇ ਜਨਰਲ ਕੀਤਾ ਜਾ ਰਿਹਾ ਹੈ। ਇਹਦੇ ਨਾਲ ਹੀ ਬਹੁਤ ਸਾਰੀਆਂ ਜਿਹੜੀਆਂ ਜੋੜ ਤੋੜ ਵੀ ਪਿੰਡਾਂ ਦੇ ਅੰਦਰ ਸ਼ੁਰੂ ਹੋ ਗਏ ਨੇ। ਅਸੀਂ ਇਸ ਟਾਈਮ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡ ਨੂਰਵਾਲ ਇਨਕਲੇਵ ਦੇ ਵਿੱਚ ਹੈ, ਜਿੱਥੇ ਸਾਡੇ ਨਾਲ ਸਰਪੰਚ ਸਰਜੀਤ ਸਿੰਘ ਗਰੇਵਾਲ ਨੇ, ਜਿਨ੍ਹਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਕੁਝ ਹੀ ਸਰਪੰਚ ਅਜਿਹੇ ਹੁੰਦੇ ਨੇ ਜਿਹੜੇ ਆਪਣੀ ਟਰਮ ਦੇ ਵਿੱਚ ਕੁਝ ਵੱਖਰਾ ਕਰਦੇ ਆ, ਜਿਨ੍ਹਾਂ ਵੱਲੋਂ ਆਪਣੇ ਪਰਿਵਾਰ ਦੀ ਨੇਕ ਕਮਾਈ ਦੇ ਨਾਲ ਹੀ ਇਸ ਪਿੰਡ ਦੀ ਆਲੀਸ਼ਾਨ ਸਕੂਲ ਦੀ ਬਿਲਡਿੰਗ ਤਿਆਰ ਕੀਤੀ ਗਈ ਹੈ। ਤੇ ਕਹਿੰਦੇ ਨੇ ਕਿਹੜੇ ਵਿੱਦਿਆ ਦਾ ਦਾਨ ਹੈ ਮਹਾਦਾਨ ਹੁੰਦਾ ਹੈ, ਤੇ ਪਿੰਡ ਦੀਆਂ ਜਿਹੜੀਆਂ ਲੋੜਵੰਦ ਪਰਿਵਾਰ ਦੀਆਂ ਬੱਚੀਆਂ ਸੀ ਉਹਨਾਂ ਨੂੰ ਬਹੁਤ ਸਾਰੀਆਂ ਨੂੰ ਹਾਇਰ ਐਜੂਕੇਸ਼ਨ ਦਵਾਈ ਗਈ ਹੈ, ਕਿਸੇ ਨੂੰ ਵਕੀਲ ਬਣਾਇਆ ਗਿਆ, ਕਿਸੇ ਨੂੰ ਬੀਐਡ ਕਰਾਈ ਗਈ ਹੈ। ਤੇ ਨਾਲ ਹੀ ਜਿਹੜੇ ਗਰੀਬ ਪਰਿਵਾਰ ਦੇ ਕੁਝ ਮਕਾਨ ਵੀ ਆਪਣੀ ਨਿੱਜੀ ਜੇਬ ਦੇ ਵਿੱਚੋਂ ਤਿਆਰ ਕਰਵਾਏ ਗਏ ਨੇ। ਪਰ ਇਸ ਵਾਰ ਜਿਹੜੇ ਸਰਪੰਚ ਸਰਜੀਤ ਸਿੰਘ ਨੇ ਉਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਇਸ ਵਾਰ ਉਹ ਚੋਣ ਮੈਦਾਨ ਦੇ ਵਿੱਚ ਨਹੀਂ ਜਾਣਗੇ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਇੰਨੇ ਕੰਮ ਕਰਨ ਦੇ ਬਾਵਜੂਦ, ਆਪਣੀ ਜੇਬ ਦੇ ਵਿੱਚੋਂ ਸਕੂਲ ਤਿਆਰ ਕਰਨ ਦੇ ਬਾਵਜੂਦ, ਗਰੀਬ ਪਰਿਵਾਰ ਦੀਆਂ ਲੜਕੀਆਂ ਪੜ੍ਹਾਉਣ ਦੇ ਬਾਵਜੂਦ, ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਕਰਨ ਦੇ ਬਾਵਜੂਦ ਐਸੇ ਕਿਹੜੇ ਕਾਰਨ ਨੇ ਕਿ ਮੁੜ ਚੋਣ ਮੈਦਾਨ ਦੇ ਵਿੱਚ ਜਾਣਾ ਨਹੀਂ ਚਾਹੁੰਦੇ? ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਲੋਕ ਗਲੀਆਂ ਨਾਲੀਆਂ ਬਣਾਉਂਦੇ ਨੇ ਦੋ ਚਾਰ ਤੇ ਮੁੜ ਦਾਅਵਾ ਕਰਨ ਲੱਗ ਜਾਂਦੇ ਨੇ ਬਹੁਤ ਕੰਮ ਕੀਤੇ ਨੇ, ਹੁਣ ਮੁੜ ਸਰਪੰਚੀ ਲੜਾਂਗੇ, ਪਰ ਤੁਸੀਂ ਕਹਿੰਦੇ ਹੋ ਕਿ ਐਤਕੀਂ ਮੈਂ ਸਰਪੰਚੀ ਨਹੀਂ ਲੜਨੀ, ਕਿਉਂ?
ਉਹਦਾ ਕਾਰਨ ਇਹ ਹੈ ਜੀ ਵੀ ਮੈਂ ਜਦੋਂ ਅੱਜ ਤੋਂ 5 ਸਾਲ ਪਹਿਲਾਂ ਮੈਨੂੰ ਲੋਕਾਂ ਨੇ ਚੁਣਿਆ ਸੀ, ਉਹਦੇ ਵਾਸਤੇ ਵੀ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਨੂਰ ਵਾਲਾ ਇਨਕਲੇਵ ਦੀ ਸੰਗਤ ਦਾ, ਵੋਟਰਾਂ ਦਾ, ਕਿ ਮੈਨੂੰ 5 ਸਾਲ ਉਹਨਾਂ ਨੇ ਮੌਕਾ ਦਿੱਤਾ। ਪਿੰਡ ਦੇ ਵਿੱਚੋਂ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ। ਜਿਹੜਾ ਚੋਣ ਮੈਦਾਨ 'ਚ ਨਾ ਜਾਣ ਦਾ ਵੱਡਾ ਕਾਰਨ ਆ ਮੇਰਾ, ਉਹ ਇਹ ਹੈ ਕਿ ਮੈਂ ਪਿੰਡ ਦੇ ਵਿੱਚ ਸਭ ਵਿਕਾਸ ਜਿਹੜਾ ਕੀਤਾ, ਉਹ ਵਿਕਾਸ ਮੈਂ ਵਿਕਾਸ ਦੀਆਂ ਲੀਹਾਂ ਤੋਂ ਹਟ ਕੇ ਕੀਤਾ। ਕਿ ਲੋਕ ਸਰਪੰਚ ਆਉਂਦੇ ਆ, ਗਲੀਆਂ ਬਣਾ ਦਿਓ, ਢਾਹ ਲਓ, ਇਹ ਕਰ ਲਓ, ਉਹ ਕਰ ਲਓ। ਮੇਰਾ ਜਿਹੜਾ ਮੇਨ ਮਾਟੋ ਸੀ ਕਿ ਸਮਾਜ ਵਾਸਤੇ ਕੁਛ ਕੀਤਾ ਜਾਵੇ, ਕੁਛ ਪਿੰਡ ਵਾਸਤੇ ਕੀਤਾ ਜਾਵੇ, ਕੁਛ ਲੋੜਵੰਦ ਗਰੀਬ ਲੋਕਾਂ ਵਾਸਤੇ ਕੀਤਾ ਜਾਵੇ, ਕੁਛ ਇਹੋ ਜਿਹਾ ਕੀਤਾ ਜਾਵੇ ਜਿਹੜੀ ਇੱਕ ਮਿਸਾਲ ਪੈਦਾ ਹੋ ਜਾਵੇ। ਉਸ ਦੇ ਵਿੱਚੋਂ ਗਿਣਤੀ ਦੇ ਤੌਰ 'ਤੇ ਜਿਸ ਤਰ੍ਹਾਂ ਸਾਡੇ ਪਿੰਡ 28 ਘਰ ਸੀ ਜਿਹੜੇ ਬਿਲਕੁਲ ਬਾਲਿਆਂ ਤੋਂ ਵੀ ਢਹਿਣ ਵਾਲੇ ਸੀਗੇ, ਉਹ ਮੇਰੇ ਬੱਚੇ ਬਾਹਰ ਸੀ, ਉਹਨਾਂ ਦੀ ਮਦਦ ਦੇ ਨਾਲ 28 ਦੇ 28 ਘਰ ਅੱਜ ਕੋਈ ਵੀ ਇਨਸਾਨ ਆ ਕੇ ਦੇਖ ਸਕਦਾ, ਬਿਲਕੁਲ ਪੱਕੇ ਲੈਂਟਰ, ਟੈਂਕੀਆਂ, ਯੇ ਵੋ ਸਭ ਕੁਛ ਲੱਗਿਆ ਹੋਇਆ। ਉਸ ਤੋਂ ਅਗਲਾ ਸਟੈਪ ਮੈਂ ਇਹ ਚੱਕਿਆ ਕਿ ਮੇਰੇ ਪਿੰਡ ਦੇ ਵਿੱਚ 1966 ਤੋਂ ਬਾਅਦ ਸਕੂਲ ਨਹੀਂ ਸੀ ਬਣਿਆ, ਸਕੂਲ ਖਸਤਾ ਹਾਲਤ 'ਚ ਸੀ। ਅੱਜ ਸਕੂਲ ਬਣ ਕੇ ਬਿਲਕੁਲ ਰੈਡੀ ਖੜ੍ਹਾ, ਜਿਹੜਾ ਮੈਂ ਆਪਣੇ ਦਾਦਾ ਜੀ ਦੀ ਯਾਦ ਦੇ ਵਿੱਚ ਤਿਆਰ ਕਰਵਾਇਆ ਨਿੱਜੀ ਸਾਧਨਾਂ ਤੋਂ, ਮੈਂ ਆਪਦੇ ਬੱਚਿਆਂ ਦੇ NRI ਬੱਚਿਆਂ ਦੀ ਮਦਦ ਦੇ ਨਾਲ, ਜਿਨ੍ਹਾਂ ਦਾ ਮੈਨੂੰ ਬਹੁਤ ਵੱਡਾ ਸਹਿਯੋਗ ਆ ਮੇਰੇ ਬੱਚਿਆਂ ਦਾ, ਜਿਹੜਾ ਨਾ ਭੁੱਲਣਯੋਗ ਆ, ਕਿ ਉਹਨਾਂ ਨੇ ਇੱਕੋ ਗੱਲ ਮੈਨੂੰ ਕਹੀ ਸੀ ਕਿ ਅਸੀਂ ਦਾਦੇ ਦੀ ਯਾਦ ਨੂੰ ਮਿਟਣ ਨਹੀਂ ਦੇਣਾ, ਆਪਾਂ ਸਕੂਲ, ਅੱਜ ਸਕੂਲ ਵੀ ਬਣ ਕੇ ਤਿਆਰ ਆ। ਪਰ ਮੈਂ ਇੱਥੇ ਇੱਕ ਦਾਅਵਾ ਵੀ ਕਰਦਾ ਕਿ ਸਾਹਨੇਵਾਲ ਦੇ ਵਿੱਚ ਲਗਭਗ 160 ਪਲੱਸ ਪੰਚਾਇਤਾਂ ਨੇ ਜਾਂ ਜਿੰਨੇ ਵੀ ਪ੍ਰਾਇਮਰੀ ਸਮਾਰਟ ਸਕੂਲ ਨੇ, ਇੱਕ ਵੀ ਸਕੂਲ ਆ ਕੇ ਸਾਡੇ ਸਕੂਲ ਦਾ ਮੁਕਾਬਲਾ ਕਰ ਲਵੇ, 160 ਸਕੂਲਾਂ ਦੇ ਵਿੱਚ ਮੇਰੇ ਸਕੂਲ ਵਰਗਾ ਸਕੂਲ ਨਹੀਂ ਹੋਊਗਾ। ਉਸ ਤੋਂ ਬਾਅਦ ਸਕੂਲ ਦੀ ਗਰਾਊਂਡ ਸੀ ਜਿਹੜੀ ਅੱਜ ਤੱਕ ਰੂੜੀਆਂ ਨਾਲ ਭਰੀ ਪਈ ਸੀ। ਪਹਿਲਾਂ ਮੈਂ ਉਹਨੂੰ ਵਿਹਲਾ ਕਰਾਇਆ, ਫਿਰ ਉਹਨੂੰ ਚਾਰ ਦੀਵਾਰੀ ਕਰਾਈ, ਫਿਰ ਉਹਦਾ ਸਟੇਡੀਅਮ ਬਣਾਇਆ, ਪਿੰਡ ਦੇ ਵਿੱਚ ਸੀਵਰੇਜ ਪਾਇਆ। ਜਿਹੜਾ ਸਭ ਤੋਂ ਮੇਰੇ ਦਿਲ ਦੀ ਤਮੰਨਾ ਸੀ, ਮੇਰੇ ਪਰਸਨਲ ਪਿੰਡ ਦੀਆਂ 8 ਕੁੜੀਆਂ ਇਸ ਟਾਈਮ BEd ਕਰਕੇ ਪ੍ਰਾਈਵੇਟ ਜੋਬ ਕਰਦੀਆਂ ਨੇ, ਹੌਲੀ ਹੌਲੀ ਸਰਕਾਰੀ ਚਲ ਜਾਣਗੀਆਂ, ਜਿਹੜੀਆਂ ਆਪਦੇ ਹੋ ਗਈਆਂ ਨੇ, ਆਪਦੇ ਪੈਰਾਂ 'ਤੇ ਖੜ੍ਹ ਗਈਆਂ ਨੇ। ਉਸ ਤੋਂ ਬਾਅਦ 8-10 BA ਕਰ ਰਹੀਆਂ ਨੇ, ਇੱਕ ਵਕੀਲ ਬਣ ਕੇ ਕਚਹਿਰੀ ਲੱਗੀ ਹੋਈ ਆ। ਮਤਲਬ ਇਸ ਤਰ੍ਹਾਂ ਕਿ ਸਮਾਜਿਕ ਸੇਧ ਦੇ ਤੌਰ 'ਤੇ ਮੈਂ ਕੰਮ ਕੀਤਾ ਕਿ ਬੱਚੀਆਂ ਪੜ੍ਹ ਜਾਣ। ਕਿਸੇ ਦੇ ਜਿਸ ਦਿਨ ਮੈਂ ਸਰਪੰਚ ਬਣਿਆ ਸੀ, ਮੈਂ ਆਪਦੇ ਪਿੰਡ ਦਾ ਇਕੱਠ ਕਰਕੇ ਇਹ ਗੱਲ ਕਹੀ ਸੀ ਕਿ ਜਿੰਨੇ ਲੋੜਵੰਦ ਸੱਜਣ ਨੇ, ਅੱਜ ਤੋਂ ਬਾਅਦ ਕਿਸੇ ਨੂੰ ਇਹ ਟੈਨਸ਼ਨ ਨਹੀਂ ਹੋਊ ਕਿ ਜੇ ਕਿਸੇ ਦੇ ਵਿਆਹ 'ਚ ਪ੍ਰੋਬਲਮ ਆ ਗਈ, ਵਿਆਹ ਦਾ ਹੋਊਗਾ, ਕਿਸੇ ਦੇ ਕੋਈ ਰੱਬ ਨਾ ਕਰੇ ਕੋਈ ਘਟਨਾ ਘਟਦੀ ਆ, ਮੈਂ ਉੱਥੇ ਵੀ ਖੜੂੰਗਾ ਔਰ ਖੜ੍ਹਿਆ ਵੀ ਹਾਂ। ਕਿਸੇ ਦੀ ਬੱਚੀ ਦੀ ਫੀਸ ਨਹੀਂ ਦਿੱਤੀ ਜਾਂਦੀ, ਉਹਦੀ ਵੀ ਮੈਂ ਹੈਲਪ ਕਰੂੰਗਾ। ਕਿਸੇ ਨੂੰ ਡਾਕਟਰੀ ਦੀ ਲੋੜ ਆ, ਮੈਂ ਕਿਸੇ ਤੋਂ ਕਰਾਵਾਂ, ਮੈਂ ਆਪ ਕਰਾਂ, ਉਸ ਮਾਮਲੇ ਦੇ ਵਿੱਚ ਵੀ ਕਰੂੰਗਾ।
ਉਹ ਵੀ ਮੈਂ ਸਾਰਾ ਕੁਝ ਕੀਤਾ। ਪਿੰਡ ਦੇ ਵਿੱਚ ਵੀ ਮੈਂ ਸੀਵਰੇਜ ਪਾਇਆ ਔਰ 5 ਸਾਲ ਦੇ ਵਿੱਚ ਸਭ ਤੋਂ ਵੱਡਾ ਕੰਮ ਕੀਤਾ ਕਿ ਮੈਂ ਇੱਕ ਭਾਈਚਾਰਕ ਸਾਂਝ ਬਣਾ ਕੇ ਰੱਖੀ ਪਿੰਡ ਦੇ ਵਿੱਚ। ਪਿੰਡ ਨੇ ਮੈਨੂੰ ਬਿਲਕੁਲ ਕੋਈ ਇਹ ਨਹੀਂ ਕਿਹਾ ਤੂੰ ਆਹ ਨਾ ਕਰ, ਉਹ ਨਾ ਕਰ। ਪਰ ਮੈਂ ਇੱਕ ਸਾਲ ਪਹਿਲਾਂ ਇੱਕ ਐਲਾਨ ਕੀਤਾ ਸੀ, ਮੈਂ ਉਸ ਐਲਾਨ 'ਤੇ ਅੱਜ ਵੀ ਖੜ੍ਹਾ ਵਾਂ ਕਿ ਮੈਂ ਚੋਣ ਲੜ ਕੇ ਸਰਪੰਚ ਨਹੀਂ ਬਣੂੰਗਾ। ਜੇ ਮੇਰੇ ਕੰਮ ਕੀਤਿਆਂ ਦੇ ਬਦਲੇ ਕੋਈ ਪਿੰਡ ਮੈਨੂੰ ਸਰਬਸੰਮਤੀ ਨਾਲ ਦਿੰਦਾ ਤਾਂ ਮੈਂ ਸਰਪੰਚ ਬਣੂੰਗਾ। ਪਿੰਡ ਦੇ ਵਿੱਚ ਹੋ ਸਕਦਾ ਮੇਰੇ 'ਚ ਕੋਈ ਕਮੀਆਂ ਰਹਿ ਗਈਆਂ ਮੇਰੇ ਕੰਮ ਦੇ ਵਿੱਚ ਜਾਂ ਮੇਰੇ ਕਰਨ ਦੇ ਵਿੱਚ, ਜਾਂ ਕੋਈ ਹੋਰ ਕਾਰਨ ਬਣ ਗਿਆ ਕਿ ਪਿੰਡ ਦੇ ਵਿੱਚ ਕੁਛ ਮੇਰੇ ਸੱਜਣ ਆ ਜਿਹੜੇ ਉਹ ਨਹੀਂ ਚਾਹੁੰਦੇ, ਇਸ ਕਰਕੇ ਮੈਂ ਐਲਾਨ ਕਰਤਾ ਕਿ ਮੈਂ ਚੋਣ ਨਹੀਂ ਲੜੂੰਗਾ। ਜਿਹੜਾ ਮਰਜ਼ੀ ਚੋਣ ਲੜ ਸਕਦਾ, ਮੈਦਾਨ ਖੁੱਲ੍ਹਾ ਵਾ, ਲੋਕਤੰਤਰ ਆ, ਹਰ ਬੰਦਾ ਖੜ੍ਹ ਸਕਦਾ ਵਾ, ਲੋਕਤੰਤਰਿਕ ਜਿੱਤ ਕਰ ਸਕਦਾ ਵਾ। ਪਰ ਮੈਂ ਆਉਣ ਵਾਲੀ ਪੰਚਾਇਤ ਨੂੰ ਆਪਦੇ ਵੱਲੋਂ ਬੇਨਤੀ ਜ਼ਰੂਰ ਕਰੂੰਗਾ ਕਿ ਸਮਾਜ ਵਾਸਤੇ ਕੰਮ ਕਰਿਓ, ਸਮਾਜ ਨੂੰ ਸੇਧ ਦਿਓ, ਨਾ ਕਿ ਆਪਾਂ ਨਸ਼ੇ ਵੰਡੀਏ। ਨਾ ਹੀ ਨਸ਼ਿਆਂ ਦਾ ਕੁਛ ਬਣਨਾ, ਨਾ ਨਸ਼ਿਆਂ ਨਾਲ ਕੁਛ ਹੋ ਸਕਿਆ। ਇਸ ਕਰਕੇ ਮੈਂ ਪਿੰਡ ਦੇ ਆਪਦੇ ਨੂਰਵਾਲਾ ਐਨਕਲੇਵ ਦੇ ਵਾਸੀਆਂ ਤੋਂ, ਵੋਟਰਾਂ ਤੋਂ ਜਾਂ ਮੇਰੇ ਮਾਤਾ, ਭੈਣ, ਭਰਾ, ਜਿੰਨੇ ਵੀ ਮੇਰੇ ਬਜ਼ੁਰਗ ਨੇ, ਹੱਥ ਜੋੜ ਕੇ ਮਾਫੀ ਮੰਗਦਾ ਵੀ ਜੇ ਮੇਰੇ ਤੋਂ 5 ਸਾਲ 'ਚ ਕੋਈ ਗਲਤੀ ਹੋ ਗਈ ਤਾਂ ਮੈਨੂੰ ਮਾਫ ਕਰ ਦਿਓ। ਮੈਂ ਗੁਰੂ ਮਹਾਰਾਜ ਅੱਗੇ ਵੀ ਅੱਜ ਅਰਦਾਸ ਕਰਕੇ ਆਇਆ ਕਿ ਸੱਚੇ ਪਾਤਸ਼ਾਹ, ਜੇ ਗਲਤੀ ਹੋ ਗਈ ਤਾਂ ਮੈਨੂੰ ਮਾਫੀ ਦੇਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਤੁਸੀਂ ਕਿਹਾ 28 ਘਰ ਜਿਹੜੇ ਕੱਚੇ ਸੀਗੇ, ਆਪਾਂ ਜੇ ਪੂਰੇ ਪੰਜਾਬ ਦੀ ਰੇਸ਼ੋ ਕੱਢ ਲਈਏ, ਪੰਜਾਬ ਦੀ ਜਾਣਕਾਰੀ ਹਾਸਲ ਕਰ ਲਈਏ, ਤਾਂ ਮੈਨੂੰ ਲੱਗਦਾ ਕੇਂਦਰ ਸਰਕਾਰ ਵੀ ਕਹਿੰਦੀ ਹੈ ਕਿ ਗਾਡਰ ਬਾਲੇ ਵਾਲੇ ਘਰ ਪੱਕੇ ਕਰਨੇ ਆ, ਪੰਜਾਬ ਸਰਕਾਰ ਵੀ ਕਹਿੰਦੀ ਹੈ।
ਹਾਂਜੀ
ਅੱਜ ਕੱਲ੍ਹ ਸਰਕਾਰ ਤੋਂ ਵੀ ਇੱਕ ਪਿੰਡ 'ਚ 28 ਘਰ ਨਹੀਂ ਪਏ, ਤੁਸੀਂ 28 ਘਰ ਤਿਆਰ ਕਰਤੇ।
ਹਾਂਜੀ ਹਾਂਜੀ,
ਮੁੜ ਕੇ ਤੁਸੀਂ ਕਿਹਾ 8 ਕੁੜੀਆਂ ਨੂੰ ਬੀਐਡ ਕਰਾਤੀ, LLB ਕਰਾਤੀ, ਉਹਨਾਂ ਨੇ ਨਹੀਂ ਕਿਹਾ ਕਿ 5 ਸਾਲ ਤੁਸੀਂ ਸਾਡੀ ਨਿਸ਼ਕਾਮ ਸੇਵਾ ਕੀਤੀ ਹੈ ਕਿ ਮੁੜ ਤੁਸੀਂ ਆਓ ਮੈਦਾਨ 'ਚ?
ਬਿਲਕੁਲ। ਉਹਨਾਂ ਲੋਕਾਂ ਨੇ ਮਤਲਬ ਪਹਿਲੀ ਗੱਲ ਤਾਂ ਇਹ ਹੈ ਕਿ 28 ਘਰ ਮੈਂ ਕੋਈ ਇਹ ਨਹੀਂ ਕਹਿ ਰਿਹਾ ਮੈਂ ਬਣਾਏ, ਕੋਈ ਵੀ ਇਨਸਾਨ ਆ ਕੇ ਪ੍ਰੈਕਟੀਕਲੀ ਦੇਖ ਸਕਦਾ ਕਿ 28 ਘਰ ਬਣੇ ਹੋਏ ਆ ਔਰ ਉਹ ਪ੍ਰੈਕਟੀਕਲੀ ਕੁੜੀਆਂ ਨੂੰ ਮਿਲ ਸਕਦਾ ਜਿਹੜੀਆਂ ਬੀਐਡ ਕਰਕੇ ਲੁਧਿਆਣੇ ਐਸਟੀਬੀ ਕਾਲਜ ਤੋਂ ਇਸ ਟਾਈਮ ਹਾਜ਼ਰ ਨੇ ਪਿੰਡ ਦੇ ਵਿੱਚ। ਉਹ ਲੋਕ ਜਿਹੜੇ ਨੇ, ਜਿਹੜੇ ਲੋੜਵੰਦ ਲੋਕ ਆ ਜਾਂ ਉਹਨਾਂ ਦੇ, ਉਹ ਤਾਂ ਮਤਲਬ ਕਹਿੰਦੇ ਹੋਣਗੇ ਜਾਂ ਉਹਨਾਂ ਦੇ ਮਨ 'ਚ ਹੋਊਗਾ, ਪਰ ਕੁਛ ਕਾਰਨ ਹੁੰਦੇ ਆ, ਨਿੱਜੀ ਕਾਰਨ ਆ, ਜਿੱਥੇ ਮੈਂ ਸਮਾਜਿਕ ਉਸ ਚੱਕਰਾਂ ਦੇ ਵਿੱਚ ਪੈਣਾ ਨਹੀਂ ਚਾਹੁੰਦਾ ਕਿ ਮੈਂ ਦੁਬਾਰਾ ਉਸ ਆਪਦੇ ਮਨ ਮੁਟਾਵਾਂ ਦੇ ਚੱਕਰਾਂ 'ਚ ਪਵਾਂ, ਇਸ ਕਰਕੇ ਮੈਂ ਪਾਸੇ ਹੋ ਗਿਆ।
ਜਿਵੇਂ ਸਕੂਲ ਦਾ ਤੁਸੀਂ ਕਿਹਾ ਸਕੂਲ ਤਿਆਰ ਕਰਵਾਈ ਹੈ, ਸਕੂਲ ਦੀ ਬਿਲਡਿੰਗ ਕਰਾਈ ਹੈ, ਸਟੇਡੀਅਮ ਤਿਆਰ ਕਰਵਾਇਆ, ਗਰੀਬ ਲੋੜਵੰਦ ਪਰਿਵਾਰਾਂ ਦੀ ਕੁੜੀਆਂ ਦੇ ਵਿਆਹ ਵੀ ਕੀਤੇ ਆ, ਹੈ ਨਾ?
ਹਾਂਜੀ,
ਇਹਦੇ ਨਾਲ ਵੀ ਪਿੰਡ ਦੇ ਵਿੱਚ ਇੱਕ ਮੈਸੇਜ ਵੀ ਜਾਂਦਾ ਹੈ ਕਿ ਤੁਹਾਡੇ ਸਰਪੰਚ ਨੇ ਬਹੁਤ ਚੰਗਾ ਕੰਮ ਕੀਤਾ। ਕਦੇ ਕਿਸੇ ਨੇ ਐਪਰੀਸ਼ੀਏਟ ਕੀਤਾ ਕਿ?
ਮੈਨੂੰ ਪਿੰਡ ਦਾ ਤਾਂ ਮੈਂ ਅਹਿਸਾਨ ਹੀ ਨਹੀਂ ਭੁੱਲ ਸਕਦਾ। ਪਿੰਡ ਇੰਨਾ ਐਪਰੀਸ਼ੀਏਟ ਕਰ ਰਿਹਾ, ਪਰ ਕੁਛ ਕਾਰਨ ਬਣ ਗਏ। ਪਰ ਮੈਨੂੰ ਆਲੇ ਦੁਆਲੇ ਦੇ 10 ਪਿੰਡਾਂ ਨੇ ਬਹੁਤ ਜ਼ਿਆਦਾ ਇਸ ਗੱਲ ਤੋਂ ਕਿਹਾ ਕਿ ਸਰਪੰਚ ਸਾਹਿਬ ਤੁਸੀਂ ਬਹੁਤ ਵਧੀਆ ਕੰਮ ਕੀਤਾ। ਸਕੂਲ ਦਾ ਤਾਂ ਕੰਮ ਆਪਾਂ ਨੂੰ ਵੀ ਦਿਖਦਾ ਕਿ ਸਕੂਲ ਕਹਿੰਦੇ ਵਿੱਦਿਆ ਮਹਾਂਦਾਨ ਹੁੰਦੀ ਹੈ, ਜਿਹੜਾ ਦਾਨ ਆ ਵਿੱਦਿਆ ਦਾ ਬਹੁਤ ਵੱਡਾ ਦਾਨ ਹੁੰਦਾ ਵਾ। ਅਤੇ ਚਲੋ ਮੈਂ ਤਾਂ ਕਰਨ ਵਾਲਾ ਕੋਈ ਨਹੀਂ ਹੈਗਾ, ਮੈਂ ਫੇਰ ਕਹਿੰਦਾ ਕਿ ਇਹ ਕਰਨ ਵਾਲਾ ਪਰਮਾਤਮਾ ਹੁੰਦਾ ਵਾ, ਸਿਰਫ ਬਹਾਨਾ ਬਣਦਾ। ਪਰ ਮੈਂ ਇੱਕ ਹੋਰ ਵੀ ਇੱਥੇ ਕਹਿਣਾ ਚਾਹੁੰਦਾ ਤੁਹਾਨੂੰ, ਮੈਂ ਇੱਕ ਐਲਾਨ ਵੀ ਕਰਦਾ ਕਿ ਮੇਰੇ ਮਨ ਦੇ ਵਿੱਚ ਇੱਕ ਤਮੰਨਾ ਸੀ ਕਿ ਪਿੰਡ ਦੇ ਵਿੱਚ ਇੱਕ ਮੈਰਿਜ ਪੈਲਸ ਕਮ ਕਮਿਊਨਿਟੀ ਰੂਮ, ਜਿਹੜਾ ਵੀ ਮਤਲਬ ਗਰੀਬ ਬੱਚੇ ਜਿੱਥੇ ਵਿਆਹ ਕਰ ਸਕਾ, ਕੋਈ ਲੋੜਵੰਦ ਵਿਆਹ ਕਰ ਸਕੇ। ਮੈਂ ਸਰਪੰਚ ਬਣਾ ਜਾਂ ਨਾ ਬਣਾ, ਅਗਰ ਮੇਰੀ ਮਦਦ ਨਾਲ ਬਣਦਾ ਹੋਇਆ ਤਾਂ ਮੈਂ ਹਾਜ਼ਰ ਹਾਂ।
ਜਾਣੀ ਜੇ ਤੁਹਾਡੀ ਪੱਖ ਦਾ ਸਰਪੰਚ ਬਣ ਗਿਆ, ਤੁਸੀਂ ਪਿੰਡ ਦੇ ਵਿੱਚ ਕਮਿਊਨਿਟੀ ਹਾਲ,
ਪੱਖ ਦਾ ਬਣੇ ਨਾ ਬਣੇ, ਮੈਂ ਇਹ ਕਹਿੰਦਾ ਸੀ ਕਿ ਜਿਹੜੇ ਪੈਸੇ ਵੋਟਾਂ ਤੇ ਲਾਉਣ ਦੀ ਬਜਾਏ ਪੈਲਸ ਤੇ ਲਾਏ ਜਾਣ, ਕਿ ਲੋੜਵੰਦ ਲੋਕਾਂ ਨੂੰ ਉੱਥੇ 3100, 4100 ਜਾਂ 5100 'ਚ ਹੀ ਵਿਆਹ ਕਰ ਜਾਣ, ਨਾ ਕਿ ਪੈਲਸਾਂ ਦੇ ਵਿੱਚ ਅਸੀਂ ਧੱਕੇ ਖਾਈਏ, ਅਸੀਂ ਟੈਂਟਾਂ ਦੇ ਮਗਰ ਲੱਗੀਏ। ਸਾਡੇ ਪਿੰਡ ਨੂੰ ਇਸ ਟਾਈਮ ਬਹੁਤ ਵੱਡੀ ਲੋੜ ਆ, ਆਬਾਦੀ ਜ਼ਿਆਦਾ ਵੱਧ ਗਈ ਆ, ਕਿ ਇੱਥੇ ਇੱਕ ਹਾਲ ਬਣਾਇਆ ਜਾਵੇ, ਜਗ੍ਹਾ ਵੀ ਸਾਡੇ ਕੋਲੇ ਆ। ਪਰ ਮੈਂ ਕੋਸ਼ਿਸ਼ ਕਰੂੰਗਾ, ਨਾ ਸਰਪੰਚ ਹੁੰਦੇ ਹੋਏ ਵੀ ਮੈਂ ਕੋਸ਼ਿਸ਼ ਕਰੂੰਗਾ ਕਿ ਬਣਾਇਆ ਜਾਵੇ।
ਮਤਲਬ ਤੁਹਾਡੇ ਕਹਿਣ ਦਾ ਭਾਵ ਹੈ ਤੁਸੀਂ ਪਿੰਡ ਵਾਲਿਆਂ ਨੂੰ ਕਹਿਣਾ ਚਾਹੁੰਦੇ ਸੀਗੇ ਕਿ ਜਿਹੜੇ ਪੈਸੇ ਜਿਹੜੇ ਸਰਪੰਚ ਦੇ ਦਾਅਵੇਦਾਰਾਂ ਨੇ ਸ਼ਰਾਬਾਂ ਤੇ ਖਰਚ ਕਰਨੇ ਨੇ, ਹੋਰ ਨਿੱਜੀ ਕਾਰਨਾਂ 'ਚ ਕਰਨੇ ਆ, ਵੇਸਟ ਕਰਨੇ ਆ, ਉਹਦੇ ਨਾਲ ਜੇ ਪਿੰਡ ਦੇ ਵਿੱਚ ਇੱਕ ਹਾਲ ਬਣ ਜਾਵੇ ਤਾਂ ਗਰੀਬ ਲੋੜਵੰਦ ਲੋਕਾਂ ਦੇ ਕੰਮ ਆ ਜਾਊ।
ਬਿਲਕੁਲ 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 ਬਣਨਾ ਚਾਹੀਦਾ। ਮੈਂ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਤੇ ਵੀ ਇਹ ਕੰਮ ਕਰ ਦੂੰਗਾ। ਜ਼ਰੂਰੀ ਨਹੀਂ ਕਿ ਮੈਂ ਸਰਪੰਚ ਬਣਾ ਮੈਂ ਤਾਂ ਹੀ ਕਰੂੰਗਾ। ਮੈਂ ਇਹ ਤੁਹਾਨੂੰ ਵਾਅਦਾ ਕਰਦਾ ਕਿ ਮੈਂ ਇੱਕ ਸਮਾਜ ਸੇਵੀ ਦੇ ਨਾਤੇ ਨਾ ਬੱਚਿਆਂ ਨੂੰ ਪੜ੍ਹਾਉਣੋਂ ਹਟੂੰਗਾ, ਨਾ ਸਕੂਲ ਦੀ ਸੇਵਾ ਕਰਨੋਂ ਹਟੂੰਗਾ, ਅਤੇ ਮੈਂ ਕਮਿਊਨਿਟੀ ਹਾਲ ਦਾ ਕੰਮ ਵੀ ਥੋੜ੍ਹਾ ਬਹੁਤਾ ਜੇ ਮੇਰੀ ਕੋਸ਼ਿਸ਼ ਦੇ ਨਾਲ ਸਿਰੇ ਲਾਉਣ ਦੀ ਕੋਸ਼ਿਸ਼ ਕਰੂੰਗਾ।
ਪਰ ਸਰਪੰਚ ਸਾਹਿਬ ਅਕਸਰ ਕਹਿੰਦੇ ਆ ਕਿ ਨਿਆਣਾ ਤਾਂ ਇੱਕ ਨੂੰ ਬੀਐਡ ਕਰਾਉਣੀ ਬੜੀ ਔਖੀ ਹੈ, ਘਰ ਇੱਕ ਕੋਠਾ ਪਾਉਣਾ ਬੜਾ ਔਖਾ ਹੋ ਜਾਂਦਾ, ਪਰ ਤੁਸੀਂ 28 ਘਰ ਵੀ ਪਾਤੇ ਤੇ ਨਿਆਣਿਆਂ ਨੂੰ, ਬੱਚੀਆਂ ਨੂੰ ਬੀਐਡ ਵੀ ਕਰਾਤੀ ਹੈ ਨਾ, ਇਹ ਹੋਇਆ ਕਿਵੇਂ?
ਹਾਂ, ਹੋਇਆ ਇੱਦਾਂ ਵੀ ਮੇਰੇ ਆਪਦੇ ਨਿੱਜੀ ਸਾਧਨ, ਜਿਹੜੀ ਮੇਰੀ ਆਮਦਨ ਆ, ਮੈਂ ਆਪਦਾ ਦਸੌਂਧ ਕੱਢਿਆ। ਬੱਚਿਆਂ ਨੇ 5 ਸਾਲ ਮਤਲਬ ਜਿਹੜੇ ਬਾਹਰਲੇ ਬੱਚੇ ਆ, ਉਹਨਾਂ ਨੇ ਇੰਨੀ ਕੁ ਹੈਲਪ ਕੀਤੀ ਕਿ ਜੇ ਬੱਚੀਆਂ ਪੜ੍ਹ ਜਾਣ, ਮੇਰੇ ਬੱਚੇ ਪੜ੍ਹ ਕੇ ਬਹੁਤ ਵੱਡੇ ਵੱਡੇ ਅਹੁਦਿਆਂ 'ਤੇ ਬਾਹਰ ਲੱਗੇ ਹੋਏ ਨੇ। ਉਹ ਇਸੀ ਗੱਲ ਨੂੰ ਬੱਚੇ ਹੀ ਮੰਨਦੇ ਆ ਕਿ ਜੇ ਵਿੱਦਿਆ ਆ ਗਈ ਤਾਂ ਸਾਰਾ ਕੁਛ ਆ ਗਿਆ। ਬੱਚਿਆਂ ਦੀ ਮਦਦ ਦੇ ਨਾਲ ਹੀ ਹੋਇਆ, ਸੰਭਵ ਹੋਇਆ, ਨਹੀਂ ਵਰਨਾ ਮੈਂ ਇਕੱਲਾ ਨਹੀਂ ਸੀ ਕਰ ਸਕਦਾ। ਜਿਹੜੇ ਅਮਰੀਕਾ, ਨਾਰਵੇ ਬੈਠੇ ਨੇ, ਉਹਨਾਂ ਦੀ ਮਦਦ ਨਾਲ ਸੰਭਵ ਹੋਇਆ।
ਪਿੰਡ ਵਾਸੀਆਂ ਨੂੰ ਕੁਝ ਕਹਿਣਾ ਚਾਹੋਗੇ ਜਾਂਦੇ ਜਾਂਦੇ?
ਪਿੰਡ ਵਾਸੀਆਂ ਨੂੰ ਮੈਂ ਇਹ ਕਹਿਣਾ ਚਾਹੂੰਗਾ ਵੀ ਪਿੰਡ ਦੇ ਵਿੱਚ ਨਸ਼ੇ ਸ਼ਰਾਬਾਂ ਵਾਲਾ ਕੰਮ ਨਾ ਕਰੋ, ਨਸ਼ੇ ਸ਼ਰਾਬ ਤੋਂ ਰਹਿਤ ਰਹੋ, ਉਹੀ ਪੈਸਾ ਕਿਸੇ ਹੋਰ ਚੱਜ ਦੇ ਕੰਮ 'ਤੇ ਲਾ ਲਓ। ਸਰਪੰਚ ਤਾਂ ਚਲੋ ਲੋਕਤੰਤਰ ਆ, ਜਿਹੜਾ ਮਰਜ਼ੀ ਬਣ ਜਾਵੇ, ਪਰ ਸਰਪੰਚ ਬਣ ਕੇ ਆਪਾਂ ਕੋਈ ਸੇਧ ਵਾਲਾ ਕੰਮ ਕਰੀਏ, ਨਾ ਕਿ ਆਪਾਂ ਇਹ ਸਾਰੀ ਉਮਰ ਗਲੀਆਂ ਨਾਲਿਆਂ ਸੀਵਰਾਂ 'ਚ ਹੀ ਫਸੇ ਰਹੀਏ।
ਇਹ ਸਾਡੇ ਨਾਲ ਨੂਰਵਾਲ ਇਨਕਲੇਵ ਦੇ ਸਰਪੰਚ ਸਰਜੀਤ ਸਿੰਘ ਗਰੇਵਾਲ ਸੀਗੇ। ਅਕਸਰ ਕਿਹਾ ਜਾਂਦਾ ਕਿ ਜਦੋਂ ਬੰਦੇ ਨੇ ਸੇਵਾ ਕਰਨੀ ਹੋਵੇ, ਲੋਕ ਸੇਵਾ ਕਰਨੀ ਹੋਵੇ, ਸਿਆਸਤ ਬਹੁਤ ਸੌਖਾ ਰਾਹ ਹੈ, ਕਿਉਂਕਿ ਸਿਆਸਤ ਦੇ ਵਿੱਚ ਆ ਕੇ ਸਰਪੰਚ ਬਣ ਕੇ ਬੰਦਾ ਕੁਝ ਹੋਰ ਅਹੁਦਾ ਲੈ ਕੇ ਬੰਦਾ ਸੇਵਾ ਕਰ ਸਕਦਾ। ਪਰ ਬਹੁਤ ਘੱਟ ਲੋਕ ਨੇ ਜਿਹੜੇ ਵੋਟਾਂ ਦੇ ਵਿੱਚ ਅਹੁਦੇ ਵੀ ਲੈ ਜਾਂਦੇ ਆ, ਸਰਪੰਚ ਵੀ ਬਣ ਜਾਂਦੇ ਆ, ਬਲਾਕ ਸੰਮਤੀ ਮੈਂਬਰ ਵੀ ਬਣ ਜਾਂਦੇ ਆ, ਹੋਰ ਵੱਡੇ ਅਹੁਦਿਆਂ ਤੇ ਵੀ ਚੱਲ ਜਾਂਦੇ ਆ, ਪਰ ਸੇਵਾ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈ। ਸਰਦਾਰ ਸਰਜੀਤ ਸਿੰਘ ਗਰੇਵਾਲ ਨੇ ਜਿਨ੍ਹਾਂ ਨੇ ਕਿਹਾ ਕਿ 5 ਸਾਲ ਪਹਿਲਾਂ ਲੋਕਾਂ ਨੇ ਮੌਕਾ ਦਿੱਤਾ ਸੀ, 5 ਸਾਲ ਬਾਅਦ ਅੱਜ ਜਦੋਂ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਚੋਣ ਮੈਦਾਨ ਦੇ ਵਿੱਚ ਸ਼ਰਾਬਾਂ ਵੰਡ ਕੇ, ਪੈਸੇ ਖਰਾਬ ਕਰਕੇ ਸਰਪੰਚੀ ਨਹੀਂ ਲੈਣੀ, ਤਾਂ ਪਰ ਉਹਨਾਂ ਦੇ ਕੀਤੇ ਕੰਮ ਦੀਆਂ ਤਸਵੀਰਾਂ ਲੋਕਾਂ ਦੇ ਸਾਹਮਣੇ ਹੈ। ਸਕੂਲ ਦੀ ਇਮਾਰਤ ਵੀ ਸਾਹਮਣੇ ਹੈ, ਖੇਡ ਮੈਦਾਨ ਵੀ ਸਾਹਮਣੇ ਹੈ। ਉਹਨਾਂ ਲੋੜਵੰਦਾਂ ਦੇ ਘਰਾਂ ਦੇ ਵਿੱਚੋਂ ਵੀ ਦੁਆਵਾਂ ਆਉਂਦੀਆਂ ਹੋਣਗੀਆਂ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਘਰ ਨਹੀਂ ਬਣ ਸਕੇ, ਤੇ ਜਿਹੜੇ ਘਰ ਪੱਕੇ ਹੋ ਤੇ ਜਿਹੜੇ ਉਹ ਬੱਚੀਆਂ ਜਿਹੜੀਆਂ ਬੀਐਡ ਕਰਕੇ ਜਾਂ ਹੋਰ ਹਾਇਰ ਐਜੂਕੇਸ਼ਨ ਕਰਕੇ ਰੋਜ਼ਗਾਰ ਤੇ ਹੋ ਗਈਆਂ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਜਿਹੜੇ ਉਹ ਨੇ ਜਾਂ ਉਹਨਾਂ ਦੇ ਪਰਿਵਾਰ ਨੇ, ਉਹ ਵੀ ਕਿਤੇ ਨਾ ਕਿਤੇ ਦੁਆਵਾਂ ਜ਼ਰੂਰ ਦਿੰਦੇ ਹੋਣਗੇ। ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਹੀਰ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।
ਹਾਂ।